ਦੋਹਰਾ ਮਾਪਦੰਡ, ਡਬਲ ਸਟੈਂਡਰਡ ਕਿਸ ਨੂੰ ਕਹਿੰਦੇ ਆ, ਅੱਜ ਤੁਹਾਡੇ ਸਾਹਮਣੇ ਥੱਲੇ ਚੱਲ ਰਹੀ ਵੀਡੀਓ ਦੇ ਵਿੱਚ ਸਾਬਤ ਹੋ ਰਿਹਾ। ਇੱਕ ਪਾਸੇ ਫੌਜਾ ਸਿੰਘ ਸਰਾਰੀ ਦੇ ਖਿਲਾਫ ਇੰਨੀਆਂ ਸਾਰੀਆਂ ਮੈਂ ਸ਼ਿਕਾਇਤਾਂ ਕਰ ਚੁੱਕਿਆ, ਸਾਰੇ ਪ੍ਰੂਫ ਆ ਨਾਲ ਲਗਾ ਕੇ ਕਿ ਕਿਸ ਤਰੀਕੇ ਫੌਜਾ ਸਿੰਘ ਸਰਾਰੀ ਨੇ ਭ੍ਰਸ਼ਟਾਚਾਰ ਕਰਕੇ ਕਰੋੜਾਂ ਦੀ ਜਾਇਦਾਦ ਬਣਾਈ। ਉਹਦੇ ਸਾਰੇ ਪ੍ਰਤੱਖ ਰੂਪ ਦੇ ਵਿੱਚ ਜੋ ਜੋ ਕੋਰ ਐਵੀਡੈਂਸ ਨੇ, ਉਹ ਰਜਿਸਟਰੀਆਂ ਨੇ, ਇੰਤਕਾਲ ਨੇ, ਕਾਗਜ਼ ਨੇ ਜਾਂ ਫੋਟੋਆਂ, ਵੀਡੀਓ, ਜੋ ਵੀ ਕੁਝ ਹੈ, ਹਰੇਕ ਚੀਜ਼ ਮੈਂ ਸਰਕਾਰ ਤੱਕ ਪਹੁੰਚਾਈ, ਵਿਜੀਲੈਂਸ ਤੱਕ ਪਹੁੰਚਾਈ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੱਕ ਪਹੁੰਚਾਈ, ਮਾਨ ਸਾਹਿਬ ਤੱਕ ਪਹੁੰਚੀ। ਗੱਲ ਇਹ ਹੈ ਕਿ ਇਹ ਦੋਹਰਾ ਮਾਪਦੰਡ ਨਹੀਂ ਤਾਂ ਕੀ? ਇੱਕ ਪਾਸੇ ਸਾਡੀਆਂ ਜਿੰਨੀਆਂ ਵੀ ਸ਼ਿਕਾਇਤਾਂ ਤੁਹਾਡੇ ਤੱਕ ਪਹੁੰਚਦੀਆਂ, ਉਹਨਾਂ ਦੇ ਉੱਪਰ ਜਦੋਂ ਕਾਰਵਾਈ ਦੀ ਗੱਲ ਆਉਂਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਫੌਜਾ ਸਿੰਘ, ਇਸ ਲਈ ਕਾਰਵਾਈ ਜ਼ੀਰੋ। ਤੇ ਜਦੋਂ ਗੱਲ ਆਉਂਦੀ ਹੈ ਆਪਣੀ ਮਨਮਾਨੀ ਦੀ, ਤਾਂ ਜਿਹੜਾ ਕੋਈ ਲੋਕਾਂ ਦੀ ਆਵਾਜ਼ ਬਣਦਾ ਹੈ ਜਾਂ ਕੋਈ ਲੋਕਾਂ ਦੇ ਮੁੱਦੇ ਪੰਜਾਬ ਦੇ ਵਿੱਚ ਚੱਕਦਾ ਹੈ, ਤਾਂ ਉਹਨਾਂ ਦੇ ਉੱਪਰ ਦੋਹਰੇ ਮਾਪਦੰਡ ਦੇ ਤਹਿਤ ਨਾਲ ਦੀ ਨਾਲ ਹੀ ਵਿਜੀਲੈਂਸ ਦੀ ਇਨਕੁਆਇਰੀ ਬਿਠਾ ਦਿੰਦੇ ਆ ਤੇ ਨਾਲ ਦੀ ਨਾਲ ਵਿਜੀਲੈਂਸ ਤੇ ਪੁਲਿਸ ਭੇਜ ਕੇ ਉਹਨਾਂ ਨੂੰ ਅਰੈਸਟ ਕਰਾ ਦਿੰਦੇ ਆ। ਗੱਲ ਦੋਸਤੋ ਇਹ ਹੈ ਕਿ ਮੈਂ ਕੋਈ ਮਜੀਠੀਆ ਦਾ ਪੱਖ ਨਹੀਂ ਪੂਰ ਰਿਹਾ, ਪਰ ਮੈਂ ਇਹ ਗੱਲ ਕਹਿਣਾ ਚਾਹਣਾ ਕਿ ਜੇ ਤੁਹਾਨੂੰ ਕੋਈ ਸਬੂਤ ਦਿੰਦਾ ਹੈ, ਕੋਈ ਐਵੀਡੈਂਸ ਨੇ, ਕੋਈ ਸ਼ਿਕਾਇਤ ਹੈ, ਕਾਰਵਾਈ ਕਰੋ ਤਾਂ ਚੰਗੇ ਲੱਗਦੇ ਹੋ, ਪਰ ਬਿਨਾਂ ਵਜ੍ਹਾ ਕਿਸੇ ਦੇ ਘਰ ਜਾ ਕੇ ਰੇਡਾਂ ਮਰਵਾਉਣਾ ਜਾਂ ਕਿਸੇ ਦੇ ਘਰ ਜਾ ਕੇ ਉਹਨੂੰ ਅਰੈਸਟ ਕਰਾਉਣਾ ਬਿਲਕੁਲ ਬੇਬੁਨਿਆਦ ਹੈ, ਗੈਰ ਸੰਵਿਧਾਨਿਕ ਢੰਗ ਦੇ ਨਾਲ ਸਾਰਾ ਕੰਮ ਹੁੰਦਾ ਹੈ। ਗੱਲ ਇਹ ਹੈ, ਜਦੋਂ ਵਿਜੇ ਕੁੰਵਰ ਪ੍ਰਤਾਪ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹ ਤੁਹਾਡੇ ਅੱਗੇ ਸਾਰੇ ਫੈਕਟ ਰੱਖਤੇ, ਉਹਨਾਂ ਨੇ ਤੁਹਾਡੇ ਅੱਗੇ ਸਾਰੇ ਤੱਥ ਰੱਖਤੇ, ਉਹਨਾਂ ਨੇ ਕਿੰਨੀ ਵਾਰ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਚੱਕਿਆ ਕਿ ਜੀ ਕਿ ਵਿਜੇ ਕੁੰਵਰ ਪ੍ਰਤਾਪ ਕੋਲ ਸਾਰੇ ਉਹ ਪ੍ਰੂਫ ਨੇ, ਸਾਰੇ ਐਵੀਡੈਂਸ ਨੇ, ਸਿੱਟ ਦੀ ਸਾਰੀ ਰਿਪੋਰਟ ਹੈ, ਇਹ ਇਹ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀ ਨੇ, ਉਹਨਾਂ ਨੂੰ ਤਾਂ ਤੁਸੀਂ ਤੁਹਾਡੇ ਤੋਂ ਫੜਿਆ ਨਹੀਂ ਗਿਆ। ਗੱਲ ਆਉਂਦੀ ਹੈ ਜਿਹੜੇ ਅਸੀਂ ਸਾਰੇ ਤੱਥ, ਸਾਰੇ ਫੈਕਟ, ਸਾਰੇ ਸਬੂਤ ਵਿਦ ਵੀਡੀਓ, ਵਿਦ ਫੋਟੋ ਤੁਹਾਨੂੰ ਅਸੀਂ ਨਸ਼ਰ ਕਰਤੇ, ਤੁਹਾਡੇ ਤੱਕ ਸਾਰੀ ਗੱਲ ਪਹੁੰਚਾਤੀ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੱਕ ਗੱਲ ਪਹੁੰਚਾਤੀ, ਹੁਣ ਤੱਕ ਕੱਖ ਨਹੀਂ ਹੋਇਆ ਤੁਹਾਡੇ ਤੋਂ। ਪਰ ਗੱਲ ਇਹ ਆਉਂਦੀ ਹੈ, ਜਿਹੜਾ ਕੋਈ ਆਵਾਜ਼ ਚੱਕਦਾ ਸਿਰਫ ਉਹਦੇ ਤੇ ਐਕਸ਼ਨ ਹੁੰਦਾ ਹੈ। ਤੁਹਾਡੇ ਆਪ ਦੇ ਕਿੰਨੇ ਵੀ ਐਮਐਲਏ ਨੇ, ਸਿਰਫ ਗੱਲਾਂ ਨੇ ਕਿ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ ਹੋ। ਮੈਂ ਤਾਂ ਹੁਣ ਤੱਕ ਕਈ ਕਈ ਐਮਐਲਏ, ਕਈ ਜਿਹੜੇ ਤੁਸੀਂ ਮੰਤਰੀ ਪਾਰਟੀ ਤੋਂ ਕੱਢੇ ਆ, ਅੱਜ ਤੁਹਾਡੇ ਨਾਲ ਜੱਫੀਆਂ ਪਾਉਂਦੇ ਮਿਲਦੇ ਆ, ਜਿੱਥੇ ਤੁਸੀਂ ਸਟੇਜ ਤੇ ਬਹਿੰਦੇ ਹੋ ਤੁਹਾਡੇ ਨਾਲ ਬੈਠੇ ਹੋਏ ਦਿਖਦੇ ਆ। ਗੱਲ ਇਹ ਹੈ ਕਿ ਦੋਹਰਾ ਮਾਪਦੰਡ ਕਾਹਦੇ ਵਾਸਤੇ? ਆਮ ਆਦਮੀ ਪਾਰਟੀ ਦਾ ਵਲੰਟੀਅਰ ਸੀ ਜਸ਼ਨ ਬਾਵਾ, ਜਿਹਨੇ ਸੁਸਾਈਡ ਕੀਤਾ ਹੈ ਔਰ ਐਮਐਲਏ ਨੇ ਡਰਾਇਆ, ਧਮਕਾਇਆ ਔਰ ਨਜਾਇਜ਼ ਜਿੰਨੀ ਸੰਪਤੀ ਬਣਾਈ। ਹੋਰ ਕਈ ਐਦਾਂ ਦੇ ਜਿਹੜੇ ਜਸ਼ਨ ਨੇ, ਉਹਨਾਂ ਦੇ ਉੱਪਰ ਜੋ ਤਰੀਕਾ, ਜੋ ਉਹਨਾਂ ਦੇ ਉੱਪਰ ਇਹਨਾਂ ਨੇ ਕਾਰਗੁਜ਼ਾਰੀ ਕੀਤੀ, ਡਰਾਇਆ, ਧਮਕਾਇਆ, ਤਸ਼ੱਦਦ ਢਾਈ, ਉਹਨਾਂ ਸਾਰਿਆਂ ਲਈ ਅਸੀਂ ਇਨਸਾਫ ਮੰਗਦੇ ਹਾਂ। ਜੇ ਤੁਸੀਂ ਕਹਿੰਦੇ ਹੋ ਕੀ ਸਬੂਤ ਨੇ, ਤਾਂ ਤੁਹਾਨੂੰ 20 ਕਰੋੜ ਦੇ ਮੈਂ ਸਬੂਤ ਦੇ ਚੁੱਕਿਆ। ਹੁਣ ਗੱਲ ਇਹ ਹੈ ਕਿ 100 ਕਰੋੜ ਦੇ ਆਸ-ਪਾਸ ਇਸ ਬੰਦੇ ਨੇ ਕਮਾਇਆ ਗੈਰ ਕਾਨੂੰਨੀ ਢੰਗ ਦੇ ਨਾਲ, ਚਾਹੇ ਰੇਤਾਂ ਦੀਆਂ ਖੱਡਾਂ ਤੋਂ, ਪੰਚਾਇਤੀ ਇਲੈਕਸ਼ਨ ਦੇ ਦੌਰਾਨ ਲੋਕਾਂ ਨੂੰ ਸਰਪੰਚ ਬਣਾਉਣ ਦੇ ਲਾਲਚ ਦੇ ਕੇ, ਚਾਹੇ ਕਿਸੇ ਦੀਆਂ ਫਾਈਲਾਂ ਰਿਜੈਕਟ ਕਰਾ ਕੇ, ਚਾਹੇ ਵੱਖ-ਵੱਖ ਢੰਗ ਜਿਵੇਂ ਕਿ ਕੋਈ ਚਿੱਟਾ ਵੇਚਦਾ ਜਾਂ ਜਿਵੇਂ ਕੋਈ ਚੋਰੀਆਂ ਚਾਰੀਆਂ ਕਰਨ ਵਾਲੇ ਲੋਕ ਨੇ, ਜਾਂ ਜਿਵੇਂ ਕੋਈ ਸੱਟੇ ਦੜੇ ਦਾ ਕੰਮ ਹੈ, ਜਾਂ ਅਫਸਰਸ਼ਾਹੀ ਤੋਂ ਹਫਤਾ ਵਸੂਲੀ, ਇੱਦਾਂ ਦੇ ਪੁੱਠੇ ਸਿੱਧੇ ਕੰਮ ਕਰਕੇ ਜੋ ਗੁਰੂ ਹਰਸਹਾਇ ਦੇ ਵਿੱਚ ਆਮ ਆਦਮੀ ਪਾਰਟੀ ਦਾ ਰਸੂਖ ਖਰਾਬ ਕਰ ਰਹੇ ਨੇ, ਉਹਨਾਂ ਦੇ ਉੱਪਰ ਤੁਹਾਡੇ ਤੋਂ ਕਾਰਵਾਈ ਨਹੀਂ ਹੁੰਦੀ, ਪਰ ਜੇ ਕੋਈ ਆਵਾਜ਼ ਚੱਕਦਾ, ਉਹਨਾਂ ਦੇ ਉੱਪਰ ਕਾਰਵਾਈ ਕਰ ਦਿੱਤੀ ਜਾਂਦੀ ਹੈ। ਜਿੱਦਾਂ ਕਿ ਜਦੋਂ ਮੈਂ ਰਿਜ਼ਾਈਨ ਕਰਦਾ, ਰਿਜ਼ਾਈਨ ਕਰਨ ਦੇ 10 ਮਿੰਟ ਬਾਅਦ ਹੀ ਤੁਸੀਂ ਮੈਨੂੰ ਸਸਪੈਂਡ ਦਾ ਜਿਹੜਾ ਇੱਕ ਚਿੱਠੀ ਕੱਢ ਦਿੰਦੇ ਹੋ। ਗੱਲ ਇਹ ਹੈ ਕਿ ਜੇ ਕੱਢਣੀ ਸੀ ਤਾਂ ਆਪਣੇ ਅਫੀਸ਼ੀਅਲ ਪੇਜ ਤੋਂ ਕੱਢਦੇ। ਤੁਸੀਂ WhatsApp ਦੇ ਜ਼ਰੀਏ ਮੈਨੂੰ ਚਿੱਠੀ ਭੇਜਦੇ ਹੋ। ਕਦੋਂ ਭੇਜਦੇ ਹੋ? ਜਦੋਂ ਮੈਂ ਰਿਜ਼ਾਈਨ ਦੇ ਦਿੰਦਾ। ਇਹ ਵੀ ਦੋਹਰਾ ਮਾਪਦੰਡ ਕਿਉਂ? ਕੀ ਦਿਖਾਉਣਾ ਚਾਹੁੰਦੇ ਹਾਂ ਆਪਾਂ? ਜੇਕਰ ਤਾਂ ਮੈਂ ਗਲਤ ਹਾਂ ਤਾਂ ਬੇਸ਼ੱਕ ਮੈਨੂੰ ਟਰਮੀਨੇਟ ਕੀਤਾ ਜਾਵੇ, ਮੈਨੂੰ ਪਰਮਾਨੈਂਟ ਹੀ ਕੱਢ ਦਿੱਤਾ ਜਾਵੇ, ਤੇ ਜੇਕਰ ਮੈਂ ਸਹੀ ਹਾਂ ਤਾਂ ਘੱਟੋ ਘੱਟ ਫੌਜਾ ਸਿੰਘ ਐਮਐਲਏ ਉੱਪਰ ਕਾਰਵਾਈ ਕਰੋ ਔਰ ਸਿੱਧ ਕਰੋ ਇਸ ਗੱਲ ਨੂੰ ਕਿ ਵਾਕਈ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਆਵਾਜ਼ ਹੈ, ਆਮ ਲੋਕਾਂ ਲਈ ਸੁਣਵਾਈ ਕਰਦੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਕਿਸੇ ਵੀ ਚੰਗਾ ਜਾਂ ਮਾੜਾ ਕਹਿ ਰਿਹਾ, ਪਰ ਇਹ ਕਹਿ ਰਿਹਾ ਕਿ ਦੋਹਰਾ ਮਾਪਦੰਡ ਸਾਫ਼ ਨਜ਼ਰ ਆ ਰਿਹਾ। ਇਸ ਕਰਕੇ ਉਮੀਦ ਕਰਦੇ ਹਾਂ ਕਿ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਹੋਊਗੀ ਔਰ ਤੁਸੀਂ ਜ਼ਰੂਰ ਕੋਈ ਨਾ ਕੋਈ ਐਕਸ਼ਨ ਲਓਗੇ। ਜੇ ਨਹੀਂ ਲੈਂਦੇ ਤਾਂ ਸਾਫ਼ ਸਮਝਾਂਗੇ ਕਿ ਤੁਹਾਡਾ ਹੱਥ ਡਾਇਰੈਕਟ ਐਮਐਲਏ ਨਾਲ ਰਲਿਆ ਹੋਇਆ, ਤੁਸੀਂ ਆਪਣੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪੰਜਾਬ ਦੀ ਆਵਾਜ਼ ਜੇ ਕੋਈ ਬੰਦ ਹੈ ਉਹਨੂੰ ਦਬਾਉਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ।